ਟਾਹਲੀ ਦੇ ਵਿੱਚ ਤੁਸੀਂ ਪਹਿਲਾਂ ਗੇਟ ਦੇਖੇ ਹੋਣਗੇ ਪਿੱਤਲ ਟਾਹਲੀ ਵਾਲੇ ਵੱਡੀ ਵੱਡੀ ਹਵੇਲੀਆਂ ਬਾਹਰ, ਪਰ ਹੁਣ ਬਾਈ ਜੀ ਘਰ ਦਾ ਪੂਰਾ ਫਰਨੀਚਰ ਟਾਹਲੀ ਤੇ ਆਹ ਪਿੱਤਲ ਵਾਲੇ ਦੇ ਵਿੱਚ ਲੈ ਕੇ ਆ ਗਏ। ਬਾਈ ਜੀ, ਕੀ ਕੀ ਫਰਨੀਚਰ ਦੇ ਦੋਗੇ?
ਇਹ ਬਾਈ ਸਾਰਾ ਹੀ ਸਮਾਨ ਦੇ ਦਾਂਗੇ ਘਰ ਦਾ ਬਾਈ ਆਪਾਂ।
ਕੀ ਕੀ ਮਿਲ ਜੂ ਜੀ?
ਜਿਵੇਂ ਆਹ ਅਲਮਾਰੀ ਆ ਬਾਈ, ਸਾਰੀ ਟਾਹਲੀ 'ਚ ਬਣੀ ਵੀ ਆ ਬਾਈ।
ਹਾਂ ਬਾਈ।
ਤੇ ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਆ ਬਾਈ।
ਹਾਂ।
ਦੋ ਫੁੱਟ ਡੂੰਘਾਈ ਆ, ਪੰਜ ਫੁੱਟ ਚੌੜਾਈ ਆ, ਸੱਤ ਫੁੱਟ ਉਚਾਈ ਆ ਬਾਈ।
ਹਾਂ, ਠੀਕ ਹੈ।
ਤੇ ਪੂਰੇ ਵਧੀਆ ਸਲੋ ਮੋਸ਼ਨ ਸੈੱਟ ਦਰਾਜ ਆ ਬਾਈ।
ਠੀਕ ਹੈ। ਕੋਈ
ਤੇ ਸਾਰੀ ਟੋਟਲ ਟਾਹਲੀ 'ਚ ਆ, ਅੰਦਰ ਬਾਹਰ ਪੀਯੂ ਪਾਲਿਸ਼ ਆ ਬਾਈ, ਪਿਓਰ ਬਰਾਸ ਪਿੱਤਲ ਲੱਗਿਆ ਬਾਈ।
ਕੋਈ ਸਲੋ ਮੋਸ਼ਨ ਟੌਲੀ ਨਹੀਂ ਲੱਗੀਆਂ ਵੀ ਜਿਹੜੀਆਂ ਖਰਾਬ ਹੋ ਜਾਣਗੀਆਂ?
ਨਹੀਂ ਨਹੀਂ ਬਾਈ, ਪੂਰੀ ਵਧੀਆ ਉਮਰ ਭਰ ਵਾਲੀ ਚੀਜ਼ ਆ।
ਉਮਰ ਭਰ ਵਾਲੀ ਚੀਜ਼ ਬਣ ਗਈ ਇੱਕ ਹਿਸਾਬ ਦੀ। ਤੇ ਕੋਈ ਉਹ ਨਹੀਂ ਹੈਗਾ ਬਾਈ ਜੀ ਟਿੱਪਣੀਆਂ ਟਿੱਪਣੀਆਂ ਲੱਗੀਆਂ ਹਨਾ, ਆ ਐਂ ਕਰੋ ਕੰਮ ਓਕੇ ਆ।
ਹਾਂਜੀ ਹਾਂਜੀ, ਕੰਮ ਓਕੇ ਆ ਬਾਈ।
ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਆ। ਹੋਰ ਕੀ ਦੇ ਦੋਗੇ ਇਹਦੇ ਨਾਲ ਜੀ?
ਹੋਰ ਬਾਈ ਇਹਦੇ ਨਾਲ ਤੁਹਾਨੂੰ ਦੇ ਦਾਂਗੇ ਬੈੱਡ ਬਾਈ।
ਅੱਛਾ, ਬੈੱਡ ਆ ਗਏ ਤੋਂ ਬਾਅਦ ਚ।
ਹਾਂ, ਬੈੱਡ ਦੇ ਨਾਲ ਦੇ ਦਾਂਗੇ ਸਾਈਡ ਟੇਬਲ ਬਾਈ।
ਅੱਛਾ, ਸਾਈਡ ਟੇਬਲ ਵਾਲੇ ਬੈੱਡ ਆ ਗਏ ਤੇ ਸਾਈਡ ਟੇਬਲ ਵੀ ਬਾਈ ਜੀ ਪੂਰੀ ਵਧੀਆ ਕੁਆਲਿਟੀ ਚ ਬਣਿਆ ਹੋਇਆ,
ਪੂਰੇ ਵਧੀਆ, ਹਾਂ ਬਾਈ, ਸਾਰਾ ਟਾਹਲੀ 'ਚ ਬਾਈ ਪਿਓਰ ਬਰਾਸ ਪਿੱਤਲ ਲੱਗਿਆ ਪੂਰੇ ਫੁੱਲ।
ਹੱਥੀਂ ਕਢਾਈ ਕੀਤੀ ਹੋਈ ਹੈ। ਡਿਜ਼ਾਈਨ ਤੁਸੀਂ ਆਪ ਚੈੱਕ ਕਰ ਸਕਦੇ ਹੋ, ਪਿੱਤਲ ਇਹਦੇ ਉੱਤੇ ਵੀ ਲੱਗਿਆ।
ਉਹਦੇ ਬਾਅਦ ਬਾਈ ਗੱਦਾ ਦੇ ਦਾਂਗੇ।
ਗੱਦਾ, ਗੱਦਾ ਵੀ ਆ ਗਿਆ ਨਾਲ।
ਹਾਂਜੀ ਹਾਂਜੀ ਬਾਈ, ਗੱਦਾ ਵੀ ਪੂਰਾ ਸੌਫਟ ਆ ਬਾਈ, ਬਾਰਾਂ ਕੁ ਹਜ਼ਾਰ ਦੀ ਰੇਂਜ 'ਚ ਗੱਦਾ ਗਾ ਬਾਈ।
ਗੱਦਾ ਕੀ ਕੀ? ਹਾਂ, ਬਾਰਾਂ ਹਜ਼ਾਰ ਰੁਪਏ ਦਾ ਗੱਦਾ ਨਾਲ ਜਮਾ ਫ੍ਰੀ ਦੇ ਦੇਣਾ।
ਹਾਂਜੀ ਹਾਂਜੀ।
ਹੋਰ ਕੀ ਹੈਗਾ ਜੀ?
ਹੋਰ ਬਾਈ ਤੁਹਾਨੂੰ ਮੈਂ ਦੇ ਦਾਂ ਡਰੈਸਿੰਗ ਟੇਬਲ ਬਾਈ।
ਡਰੈਸਿੰਗ ਟੇਬਲ ਆ ਗਿਆ ਬਾਈ ਜੀ, ਅੰਦਰ ਸਪੇਸ ਮਿਲ ਜੂ ਇਹਦੇ
ਹਾਂ ਬਾਈ, ਵਿੱਚ ਸਟੋਰੇਜ ਆ ਬਾਈ ਇਹਦੇ, ਇਹ ਆਪਣਾ ਨਵਾਂ ਫੀਚਰ ਆ ਬਾਈ, ਇਹ ਵਿੱਚ ਸਟੋਰੇਜ ਕਰੀ ਵੀ ਪੂਰੀ ਵਧੀਆ ਬਾਈ, ਸਾਰੀ ਟਾਹਲੀ 'ਚ ਬਣਿਆ ਹੋਇਆ, ਵਧੀਆ ਚੀਜ਼ ਆ।
ਵਿੱਚ। ਹਾਂ, ਪੂਰੀ ਵੀ ਪੂਰੀ ਵਧੀਆ ਦਿੱਤੀ ਹੋਈ ਹੈ ਇਹਦੇ ਅੰਦਰ। ਹਾਂ
ਥੱਲੇ ਵੀ ਬਾਈ ਪਿਓਰ ਬਰਾਸ ਪਿੱਤਲ ਲੱਗਿਆ, ਪੂਰਾ ਐ ਸੈਟ ਆ, ਪੂਰਾ ਇੱਕੋ ਜਿਹਾ ਮਿਲੂਗਾ, ਪੂਰਾ ਵਧੀਆ ਦਰਾਜ ਲੱਗਿਆ।
ਹਾਂ, ਕੋਈ ਇਹ ਨਹੀਂ ਹੈਗਾ ਕੁਝ ਹੋਰ ਤਿਆਰ ਕਰਾਉਣਾ ਪਊ, ਸਾਰਾ ਘਰ ਦਾ ਫਰਨੀਚਰ ਇੱਕੋ ਦਰਕਾ ਹੋ ਜੂ।
ਹਾਂ ਹਾਂ ਬਾਈ, ਇੱਕ ਚੀਜ਼ ਦੀ ਕਮੀ ਆ ਬਾਈ ਐਲਈਡੀ ਸਟੈਂਡ ਦੀ, ਉਹ ਵੀ ਨਾਲ ਦੀ ਦੇ ਦਾਂਗੇ ਬਾਈ, ਜਮਾ ਨਾਲ ਦਾ ਬਾਈ, ਐਲਈਡੀ ਸਟੈਂਡ ਬਾਈ ਨਾਲ ਦਾ ਦੇ ਦਾਂਗੇ।
ਚੱਕ ਜਮਾ ਨਾਲ ਦਾ ਬਾਈ, ਐਲਈਡੀ ਸਟੈਂਡ ਜਮਾ ਨਾਲ ਦਾ, ਸੇਮ ਉਹੀ ਕੁਆਲਿਟੀ ਮਿਲ ਜੂ ਕੱਲੇ ਕੱਲੇ ਫਰਨੀਚਰ ਦੀ। ਜੇ ਕਿਸੇ ਬਾਈ ਨੇ ਹੋਰ ਵੈਰਾਈਟੀ ਦੇਖਣੀ ਆ ਤਾਂ ਤੱਕ ਨਿਗਾਹ ਮਾਰ ਲਓ, ਕਿਹੋ ਜਿਹੀ ਮਰਜ਼ੀ ਵੈਰਾਈਟੀ ਲਿਆ ਸਕਦਾ ਬਾਈ ਜੀ। ਹੁਣ ਬੰਦਾ ਐਂ ਦੇਖ ਲਓ, ਆਪਾਂ ਬਠਿੰਡੇ ਸ਼ਹਿਰ ਦੇ ਵਿੱਚ ਬੈਠੇ ਆ, ਮਲੋਟ ਦੂਰ ਦੂਰ ਤੱਕ ਬੈਠੇ ਆ ਬੰਦੇ ਹਨਾ, ਪਟਿਆਲੇ ਮੋਹਾਲੀ ਤੱਕ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ। ਬਾਈ ਯਾਰ ਤੇ ਪਟਿਆਲਾ ਮੋਹਾਲੀ ਛੱਡ ਆਪਾਂ ਸੱਤ ਸਮੁੰਦਰ ਪਾਰ ਵੀ ਭੇਜ ਦਿੰਦੇ ਆ ਬਾਈ। ਹੋਰ ਦੱਸ ਬਾਈ ਯਾਰ।
ਚੱਕ ਬਾਈ। ਤੇ ਪੰਜਾਬ ਪੰਜਾਬ ਦੀ ਗੱਲ ਕਰੀਏ, ਡਿਲੀਵਰੀ ਕਰ ਦੋਗੇ?
ਪੰਜਾਬ ਦੀ ਡਿਲੀਵਰੀ ਬਾਈ ਤੀਹ ਕਿਲੋਮੀਟਰ ਦੀ ਫ੍ਰੀ ਬਾਈ।
ਉਹ ਨਹੀਂ ਬਾਈ, ਪੰਜਾਬ ਦੀ ਤਾਂ ਬਣਦੀ ਆ, ਕੁਛ ਨਹੀਂ ਹੁੰਦਾ।
ਚਲੋ ਪੰਜਾਬ ਦੀ ਡਿਲੀਵਰੀ ਫ੍ਰੀ ਬਾਈ ਜੇ ਤੁਸੀਂ ਆਏਗੇ। ਹੋਰ
ਚੱਕ ਵੀਡੀਓ ਸ਼ੇਅਰ ਕਰਨੀ ਆ ਪੰਜ ਜਣਿਆਂ ਤੱਕ ਤੇ ਪੰਜਾਬ ਦੀ ਡਿਲੀਵਰੀ ਬਾਈ ਜੀ ਫ੍ਰੀ ਕਰਕੇ ਦੇਣਗੇ। ਆਉਣਾ ਕਿੱਥੇ ਪਊ ਜੀ?
ਆਉਣਾ ਪਊਗਾ ਬਾਈ ਤਾਰਾ ਫਰਨੀਚਰ ਹਾਊਸ, ਮਾਲ ਰੋਡ, ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਆ, ਬਾਹਰਲੇ ਮੁਲਕਾਂ ਤੱਕ ਵੀ ਕਰ ਦੋਗੇ?
ਹਾਂਜੀ ਹਾਂਜੀ ਬਾਈ, ਬਾਹਰਲੇ ਮੁਲਕਾਂ।
ਠੀਕ ਆ, ਕਿਸੇ ਨੇ ਸ਼ਿਪਮੈਂਟ ਕਰਾਉਣੀ ਆ ਕਾਲ ਕਰਕੇ ਜਾਣਕਾਰੀ ਲੈ ਸਕਦਾ। ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ।